ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਬੱਚਿਓਂ ਬਿਨਾਂ ਆ, ਰੇਟ ਜਾਇਜ਼ ਆ ਵੀਰਿਓ। ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ।
ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਜੀ, ਆਪਣੇ ਸੁਣਾਓ ਜੀ।
ਵਧੀਆ ਵੀਰੇ, ਵਧੀਆ, ਠੀਕ ਠਾਕ ਜੀ। ਹਾਂ ਵੀਰੇ, ਨਾਮ ਦੱਸੀ ਆਪਦਾ।
ਨਾਮ ਮੇਰਾ ਰਾਜਾ, ਪਿੰਡ ਭੋਲੇ ਕੇ, ਜ਼ਿਲ੍ਹਾ ਗੁ- ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਹਾਂਜੀ, ਤੇ ਫੋਨ ਨੰਬਰ ਵੀਰ ਜੀ ਦੱਸਿਓ।
ਹਾਂਜੀ। ਅਠਾਨਵੇਂ ਸੱਤ ਬਿਆਸੀ ਚੁਹੱਤਰ ਜ਼ੀਰੋ ਅਠਤਾਲੀ।
ਠੀਕ ਹੈ ਜੀ। ਜ਼ਿਲ੍ਹਾ ਆ ਗਿਆ ਗੁਰਦਾਸਪੁਰ, ਪਿੰਡ ਆਪਣਾ ਭੋਲੇ ਕੇ, ਹਨਾ?
ਤਹਿਸੀਲ ਬਟਾਲਾ, ਪਿੰਡ ਭੋਲੇ ਕੇ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤਾਂ ਅੱਜ ਆ ਗਈਆਂ ਵੀਰੇ ਝੋਟੀਆਂ ਕੋਲੇ,
ਹਾਂਜੀ ਹਾਂਜੀ।
ਹਾਂਜੀ, ਦੋ ਬੱਚੇ ਵਾਲੀਆਂ ਜੀ, ਇੱਕ ਬੱਚੇ ਬਿਨਾਂ ਜੀ।
ਇੱਕ ਬੱਚੇ ਬਿਨਾ, ਤਾਂ ਰੇਟ ਬਿਲਕੁਲ ਜਾਇਜ਼ ਆ,
ਹਾਂਜੀ। ਬਿਲਕੁਲ ਜੈ, ਛੋਟੇ ਛੋਟੇ ਮੁੱਲ ਦੇਣਾ।
ਮੇਨ
ਉੜਦੀਆਂ ਵਾਲੇ, ਹਨਾ?
ਹਾਂਜੀ।
ਉਧਰ ਵੀ ਵੀਰੇ ਨੇ ਪਾਈਆਂ ਸੀ ਵਹਿੜਾਂ ਨਾਲ ਤੇ ਜਾਇਜ਼ ਰੇਟ ਹੀ, ਤੇ ਪਸ਼ੂ ਵੀ ਫਿਰ ਜਲਦੀ ਵੇਚ ਗਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਪਹਿਲੇ ਪਹਿਲੇ ਫੋਨ ਤੇ ਆ ਗਏ।
ਤਾਂ ਅੱਜ ਵੀ ਵੀਰ ਜੀ ਨਿੱਕੇ ਰੇਟ ਆ?
ਹਾਂਜੀ ਹਾਂਜੀ।
ਠੀਕ ਹੈ ਜੀ, ਬਿਲਕੁਲ।
ਬਹੁਤ ਸ਼ਾਨਦਾਰ ਵੈੜ।
ਤਾਂ ਵੇਖੋ ਵੀਰੇ, ਚੰਗੀਆਂ ਝੋਟੀਆਂ ਵੀਰ ਕੋਲੇ, ਰੇਟ ਜਾਇਜ਼ ਹੋਊਗਾ। ਤਾਂ ਬਾਕੀ ਵੀਰ ਜੀ ਕਿਹੜੀ ਤੁਹਾਡੇ ਉਧਰ ਵੀ ਪਸ਼ੂ ਗਏ, ਉਹਨਾਂ ਦੀ ਵੀ ਸਿਫਤ ਹੁੰਦੀ ਆ, ਤੇ ਜੋ ਦੱਸਿਆ ਵੀਰ ਹੋਣਾ ਉਹ ਨਿਕਲਿਆ।
ਹਾਂਜੀ ਹਾਂਜੀ। ਹਾਂਜੀ
ਤਾਂ ਵਧੀਆ ਵੀਰੇ, ਸੱਚਾਈ ਲੰਮਾ ਟਾਈਮ, ਹਨਾ?
ਹਾਂਜੀ ਹਾਂਜੀ।
ਬਿਲਕੁਲ। ਤਾਂ ਅੱਜ ਆ ਪਹਿਲੇ ਨੰਬਰ ਤੇ ਝੋਟੀ ਇੱਥੋਂ ਕਰੀਏ ਸ਼ੁਰੂ, ਹਨਾ?
ਹਾਂਜੀ ਹਾਂਜੀ।
ਇਹਦੇ ਬਾਰੇ ਦੱਸ ਦਿਓ ਵੀਰ ਜੀ।
ਇਹ ਹੈਗੀ ਭਾਈ ਦੂਜੇ ਸੂਏ ਝੋਟੀ ਸੂਈ ਜੋ। ਹਾਂਜੀ, ਦੂਜੇ ਸੂਏ ਸੂਈ ਹੈ।
ਦੂਜਾ ਸੂਆ ਸੂਈ ਹੈ? ਠੀਕ ਹੈ ਜੀ।
ਹਾਂਜੀ।
ਤਾਂ ਬੱਚਾ ਕੀ ਆ ਗਿਆ ਇਹਦਾ ਵੀਰ ਜੀ?
ਇਹਦੇ ਮਗਰ ਕੱਟਾ ਜੋ।
ਬੱਚਾ ਮਗਰ ਕੱਟਾ ਜੀ।
ਆ ਕੱਟਾ ਗਿਆ ਜੀ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਸੋਹਣਾ ਲੇਵਾ ਲੂਵਾ ਲੱਗਿਆ।
ਹਾਂਜੀ।
ਕਿੰਨੀਆਂ ਧਾਰਾਂ ਵੀਰ ਜੀ ਇਹਦੇ ਥੱਲੇ, ਝੋਟੀ ਥੱਲੇ ਹੁਣ?
ਦੁੱਧ ਭਾਈ ਦਸ ਕਿਲੋ ਹੈਗਾ ਥੱਲੇ ਪੱਕਾ, ਜਿਹੜਾ ਚਵਾਵਾਂ ਜਿਹਦਾ।
ਪੱਕਾ ਕਿਹੜਾ ਚੋ ਲੈਣਾ ਆਪਾਂ ਦਸ ਕਿਲੋ?
ਹਾਂਜੀ, ਜਿਹੜਾ ਚੋਲਣਾ। ਹਾਂਜੀ, ਬਾਕੀ ਝੂਠ ਮਾਰੋ ਜਿੰਨਾ ਮਰਜ਼ੀ ਮਾਰੀ ਜਾਓ ਜਿਹੜਾ।
ਨਹੀਂ, ਬਿਲਕੁਲ ਬਿਲਕੁਲ, ਬਾਰਾਂ ਤੇਰਾਂ ਕਿਲੋ ਕਹੀ ਜਾਓ ਭਾਵੇਂ, ਲੇਵਾ ਦੱਸੀ ਜਾਂਦਾ, ਹਨਾ?
ਹਾਂਜੀ, ਉਹਦਾ ਫਾਇਦਾ ਨਹੀਂ ਕੋਈ। ਹਾਂਜੀ ਹਾਂਜੀ ਹਾਂਜੀ।
ਨਹੀਂ, ਕੰਮ ਤੁਹਾਡਾ ਹਾਂਜੀ ਬਿਲਕੁਲ ਵਧੀਆ।
ਹਾਂਜੀ,
ਦਸ ਕਿਲੋ ਹੁਣ, ਹਨਾ?
ਹਾਂਜੀ ਹਾਂਜੀ।
ਦਸ ਕਿਲੋ ਪੱਕਾ ਜੀ।
ਆ ਆ ਬੱਚਾ ਆ ਗਿਆ ਜੀ।
ਹਾਂ, ਕੱਟਾ ਕੋਈ ਪੰਦਰਾਂ ਦਾ ਮੰਨ ਲੈ, ਵੀਹਾਂ ਦਾ ਮੰਨ ਲੈ।
ਬਿਲਕੁਲ ਜੀ। ਖੋਲੋ ਵੀਰ ਜੀ ਝੋਟੀ।
ਹੋਰ।
ਤਾਂ ਵੇਖੋ ਵੀਰੋ, ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ। ਤਾਂ ਬਾਕੀ ਕਿਵੇਂ ਵੀਰ ਨੇ ਦੱਸਿਆ, ਦਸ ਲੀਟਰ ਦੁੱਧ ਆ ਹੁਣ। ਤਾਂ ਸਿੰਗ ਸੁੰਗ ਵੀ ਸੋਹਣਾ ਲੱਗਿਆ ਝੋਟੀ ਨੂੰ। ਵੇਖੋ ਵੀਰੇ, ਲੇਵਾ ਲੂਵਾ ਸ਼ਾਨਦਾਰ ਲੱਗਿਆ ਝੋਟੀ ਨੂੰ। ਇਹ ਠੰਡ ਕਰਕੇ ਥੋੜਾ ਪਸ਼ੂ ਵੀ ਨਵਾਲਣ ਧਵਾਲਣੇ ਨੇ, ਹਨਾ ਜੀ? ਬਾਕੀ ਚੰਗੀ ਝੋਟੀ ਆ ਵੀਰੋ, ਰਾਜੀ ਰੂਜੀ ਆ, ਪਲੀ ਜੁੜੀ ਆ। ਆਹ ਬੱਚਾ ਆ ਗਿਆ ਜੀ। ਵੀਰ ਜੀ, ਝੋਟੀ ਦੇ ਮੁੱਲ ਦੀ ਗੱਲ ਕਰੀਏ ਤਾਂ ਝੋਟੀ ਕਿੰਨੇ ਦੀ ਦੇ ਦੇਣੀ ਆ ਆਪਾਂ?
ਜਾਂ ਅੱਸੀ ਦੇ ਦਾਂਗੇ। ਇਹ ਲੋਕ ਮੰਗਣ ਵਾਲਾ ਲੱਖ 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 ਸਵਾ।
ਲੱਖ ਮੰਗ ਲਓ, ਡੇਢ ਮੰਗ ਲਓ।
ਹਾਂ, ਨਹੀਂ ਸਹੀ ਗੱਲ ਹੈ, ਇਹ ਸੋਹਣੀ ਝੋਟੀ ਆ, ਲੇਵੇ ਵਾਲੀ ਆ, ਤਾਂ ਕੱਦ ਕਾਠ ਵਾਲੀ ਝੋਟੀ ਆ, ਸਿੰਗ ਚੰਗਾ ਲੱਗਿਆ।
ਹਾਂਜੀ। ਲੋਕੀ ਤਾਂ ਬੜਾ ਡੇਢ ਡੇਢ ਹੀ ਮੰਗੀ ਜਾਂਦੇ ਇਹੋ ਜਿਹੀਆਂ ਦਾ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਕਿੰਨੇ ਦੀ ਵੀਰ ਜੀ ਹੁਣ ਹਾਂ ਨਾ ਹੋ ਜੂ?
ਹਾਂ ਨਾ, ਅੱਸੀ ਦੀ ਦਾਂਗੇ।
ਅੱਸੀ ਦੀ?
ਹਾਂਜੀ।
ਠੀਕ ਹੈ, ਝੋਟੀ ਰੇਟ ਜਾਇਜ਼ ਆ।
ਹਾਂਜੀ।
ਦੋ ਹਜ਼ਾਰ ਛੱਡ ਦੀ ਵੀਰੇ, ਅਠੱਤਰ ਦੀ,
ਤੇ ਹਜ਼ਾਰ ਛੱਡ ਦਾਂਗੇ।
ਸਤੱਤਰ ਦੀ।
ਹਾਂਜੀ।
ਕਿਆ ਬਾਤ ਹੈ। ਵੇਖੋ ਵੀਰੇ, ਸਤੱਤਰ ਹਜ਼ਾਰ ਦੀ ਝੋਟੀ ਵੀਰਾਂ ਦਾ ਹੋ ਜੂਗੀ, ਕੱਦ ਕਾਠ ਵਾਲੀ ਆ, ਪਲੀ ਜੁੜੀ ਆ।
ਹਾਂ।
ਤਾਂ ਆਹ ਬੱਚਾ ਆ ਗਿਆ ਮਗਰ ਇਹਦੇ। ਠੀਕ ਆ ਜੀ। ਦੂਜੇ ਨੰਬਰ ਤੇ ਆ ਗਈ ਵੀਰੇ।
ਇੱਥੇ ਦੁੱਧ ਹੈਗਾ ਜੀ ਅੱਠ ਕਿਲੋ, ਇਹਦਾ ਆਪ ਕੱਟਾ ਜੀ।
ਅੱਠ ਅੱਠ ਲੀਟਰ ਦੁੱਧ ਆ ਜੀ ਇਹਦਾ।
ਹਾਂਜੀ ਹਾਂਜੀ
ਨੀਲੀ ਰਾਵੀ ਚ ਆ ਗਿਆ ਕੱਟਾ।
ਹਾਂਜੀ ਹਾਂਜੀ।
ਠੀਕ ਆ।
ਤੇ ਉਹ ਆ ਇੱਕ ਨੰਬਰ ਦੇ ਵਿੱਚ ਜੀ, ਇਹ ਜਿਹੜਾ ਲੰਮਾ ਚੰਗਾ ਮੋਟਾ ਥਣ ਕੱਢਦੀ ਰੋਕ ਰੋਕ।
ਤਾਂ ਚਵਾ ਚੂ ਕਿਵੇਂ ਦਾ ਲੱਗਿਆ ਜੀ? ਇੱਕ ਨੰਬਰ। ਠੀਕ ਆ ਜੀ।
ਹਾਂਜੀ
ਖੋਲੋ ਵੀਰ ਜੀ, ਇਹਨੂੰ ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਅੱਠ ਲੀਟਰ ਵੀਰ ਕਹਿੰਦਾ ਹੁਣ ਦੁੱਧ ਮੌਜੂਦ ਆ ਜਿਹੜਾ, ਤੇ ਲੇਵਾ ਲੂਆ ਸੋਹਣਾ ਲੱਗਿਆ ਐ, ਪਛਾਣ ਨੂੰ ਆਈ ਆ ਫੁੱਟ ਫੁੱਟ। ਤੇ ਮਗਰ ਇਹਦੇ ਵੀ ਕੱਟਾ ਆ ਗਿਆ ਨੀਲੀ ਰਾਵੀ ਦਾ। ਤਾਂ ਵੇਖੋ ਵੀਰੇ ਉਹ ਲੇਵੇ ਦੀਆਂ ਸਫਾਈਆਂ ਤੇ ਕੱਦ ਕਾਠ ਦੀ ਗੱਲ ਕਰੀਏ ਤਾਂ ਵੀਰੇ ਇਹ ਵੀ ਕੱਦ ਕਾਠ ਬਹੁਤ ਚੰਗਾ ਲੱਗਿਆ ਇਹਨੂੰ। ਬਾਕੀ ਤੁਸੀਂ ਦੂਰੋਂ ਵੀ ਆਓਗੇ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਲੇਵੇ ਲੂਵੇ ਦੀਆਂ ਐਂ ਚੰਗੀਆਂ। ਵੇਖੋ ਵੀਰੇ। ਠੀਕ ਹੈ ਜੀ। ਨੀਲੀ ਦਾ ਕੱਟਾ ਆ ਗਿਆ ਇਹਦਾ, ਹਨਾ ਜੀ?
ਹਾਂਜੀ ਹਾਂਜੀ।
ਠੀਕ। ਤੇ ਵੀਰ ਜੀ ਇਹਦਾ ਮੁੱਲ ਝੋਟੀ ਦਾ?
ਇਹ ਬਹੱਤਰ ਦੀ ਦੇ ਦਾਂਗੇ ਬਾਈ।
ਬਹੱਤਰ ਦੀ?
ਹਾਂਜੀ
ਦੋ ਛੱਡ ਦਿਓ, ਪੂਰੇ ਸੱਤਰ ਦੀ, ਹਨਾ?
ਹਾਂਜੀ।
ਸੱਤਰ ਦੀ।
ਪੰਜ ਹੀ ਛੱਡ ਦਾਂਗੇ, ਪੈਂਹਠ ਦੀ ਦੇ ਦਾਂਗੇ।
ਇਹ ਪੈਂਹਠ ਦੀ।
ਹਾਂਜੀ
ਠੀਕ ਹੈ। ਤੇ ਵੀਰੇ ਕਿਵੇਂ ਆ ਦੋਵੇਂ ਹਨਾ, ਇੱਕ ਤਾਂ ਬੱਚੇ ਤੋਂ ਬਿਨਾਂ ਹੋ ਗਈ, ਇਹਨਾਂ ਦੋਵਾਂ ਦੇ ਬੱਚੇ ਆ ਹਨਾ, ਕੋਈ ਜੋੜਾ ਪਾ ਲੂਗਾ ਤਾਂ ਮਾਨਤਾਨ ਜੋੜੇ 'ਚ ਕਰ ਦਿਓ।
ਹਾਂਜੀ ਹਾਂਜੀ ਹਾਂਜੀ। ਹਾਂ, ਕੋਈ ਨਹੀਂ, ਪੰਜ ਹੀ ਛੱਡ ਦਾਂਗੇ, ਇਕੱਠੀਆਂ ਜਦੋਂ ਲਊ ਕੋਈ ਜੋੜਾ ਜੀ।
ਜੋੜੇ 'ਚ ਪੰਜ ਸੀ ਪੰਜ ਹਜ਼ਾਰ।
ਆਹੋ, ਪੰਜ ਹੀ ਛੱਡ ਦਾਂਗੇ। ਹਾਂਜੀ, ਆਪਣਾ ਹਿਸਾਬ ਕਰ ਲਿਓ, ਹਿਸਾਬ ਨਾਲ ਪੰਜ ਹਜ਼ਾਰ ਛੱਡ ਦਾਂਗੇ ਜੀ।
ਕਿਆ ਬਾਤ ਹੈ ਜੀ, ਪੰਜ ਹਜ਼ਾਰ। ਤਾਂ ਵੇਖੋ ਵੀਰੋ, ਇਹ ਪੈਂਹਠ ਹਜ਼ਾਰ ਦੀ ਵੀਰ ਨੇ ਕਹੀ ਸੀ, ਤਾਂ ਇਹ ਕਹੀ ਅਠੱਤਰ ਹਜ਼ਾਰ ਦੀ।
ਹਾਂਜੀ ਹਾਂਜੀ
ਕੋਈ ਜੋੜਾ ਪਾ ਲੂ, ਪੰਜ ਹਜ਼ਾਰ ਵੀਰ ਕਹਿੰਦਾ ਛੋਟ ਕਰ ਦਾਂਗੇ।
ਹਾਂਜੀ
ਬਾਕੀ ਜੇ ਕਿਸੇ ਵੀਰ ਨੇ ਕੱਲੀ ਕੱਲੀ ਵੀ ਲੈਣੀ ਆ, ਫੋਨ ਜ਼ਰੂਰ ਲਾ ਲਿਓ, ਮਾਨਤਾਨ ਹੋ ਜੂ।
ਹਾਂਜੀ।
ਰੇਟ ਵੀ ਜਾਇਜ਼ ਕੀਤਾ ਵੀਰੇ ਨੇ। ਮਗਰ ਦੋਵਾਂ ਦੇ ਇਹਦੇ ਬੱਚੇ, ਉਹਦਾ ਬੱਚਾ ਨਹੀਂ ਹੋਣਾ ਹਨਾ?
ਉਹਦਾ ਬੱਚਾ ਹੀ ਨਹੀਂ।
ਠੀਕ ਹੈ ਜੀ। ਚੰਗੀ ਝੋਟੀ ਹੈ ਇਹ ਵੀ। ਕਿੰਨੀਆਂ ਧਾਰਾਂ ਇਹਦੇ ਥੱਲੇ ਵੀਰ ਜੀ?
ਇੱਥੇ ਦੁੱਧ ਸੱਤ ਕਿਲੋ ਪੱਕਾ ਹੈਗਾ ਜੋ, ਭਾਵੇਂ ਦੋ ਡੰਗ ਚੋਲੇ ਤਾਂ ਪਹਾੜੇ ਤੇ ਮਿਲਦੀ, ਕੋਈ ਚੱਕਰ ਨਹੀਂ।
ਸੱਤ ਕਿਲੋ ਆ। ਅੱਛਾ, ਪਹਾੜੇ ਤੇ।
ਹੱਥ ਦੇ ਕੇ ਭਾਵੇਂ ਥੱਲੇ ਬਹਿ ਜਾਓ, ਧਾਰ ਦੇ ਕੇ ਵੇਖੋ।
ਕਿਆ ਬਾਤ ਹੈ ਜੀ, ਬਹੁਤ ਚੰਗੀ ਝੋਟੀ ਆ ਜੀ।
ਹਾਂਜੀ, ਉਹ ਚੀਜ਼ ਨਹੀਂ ਹੈਗੀ ਕੜਾਂ ਵਾਲੀ ਆ।
ਠੀਕ ਹੈ ਜੀ।
ਬਾਕੀ ਪਿਓਰ ਹਰਿਆਣੇ ਦੀ ਆ।
ਹਰਿਆਣੇ ਦੀ। ਹਾਂ, ਝੋਟੀ ਲੰਮੀ ਬੇਲ ਆ, ਤਾਂ ਹੈ ਵੀ ਇੱਕ ਰੰਗ ਕਾਲੀ ਹੈ ਨਾ।
ਹਾਂਜੀ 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 ਹਾਂਜੀ। ਸਾਡੇ ਇੱਥੇ ਸਰਪੰਚ ਸਾਹਿਬ ਡੇਅਰੀ ਫਾਰਮ ਹੈ ਨਾ, ਉਹ ਕੰਮ ਕਰਦੇ, ਉਹਨਾਂ ਖੜੀ ਕਹਿੰਦੇ ਝੋਟੀ, ਮੈਂ ਗਾੜੀ ਜਾ ਕੇ ਉਹਨਾਂ ਕੋਲ ਲਿਆਂਦੀ ਆ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਹਾਂਜੀ
ਚੰਗੀ ਝੋਟੀ ਆ, ਲੰਮੀ ਬੇਲ ਆ ਵੀਰੇ, ਇੱਕ ਰੰਗ ਕਾਲੀ ਆ, ਸਿੰਗ ਸੁੰਗ ਵੀ ਚੰਗਾ ਲੱਗਿਆ।
ਹਾਂਜੀ ਹਾਂਜੀ। ਜੀ ਜੀ।
ਤਾਂ ਕਿੰਨੀਆਂ ਧਾਰਾਂ ਹੁਣ ਇਹਦੇ ਥੱਲੇ ਦੱਸਿਆ ਵੀਰ ਜੀ?
ਇੱਥੇ ਸੱਤ ਕਿਲੋ ਪੱਕਾ ਦੁੱਧ ਆ, ਵੱਧ ਜਾਊਗੇ ਜੀ।
ਸੱਤ ਲੀਟਰ ਆ, ਵੱਧ ਜਾਊਗੀ ਸੇਵਾ ਨਾਲ ਹਨਾ ਜੀ, ਸਾਂਭਿਆ।
ਹਾਂਜੀ, ਵੱਧ ਜਾਊ। ਹਾਂਜੀ, ਸਾਂਭਿਆ ਨਾ।
ਹਾਂਜੀ ਬਿਲਕੁਲ।
ਹਾਂਜੀ।
ਖੋਲੋ ਵੀਰ ਜੀ ਇਹਨੂੰ। ਤਾਂ ਵੇਖੋ ਵੀਰੋ, ਸੱਤ ਲੀਟਰ ਦੁੱਧ ਆ, ਲੰਮੀ ਬੇਲ ਆ, ਇੱਕ ਰੰਗ ਕਾਲੀ ਆ, ਤਾਂ ਸੋਹਣੀ ਝੋਟੀ ਆ, ਸਿੰਗ ਸੁੰਗ ਚੰਗਾ, ਉਧਰ ਦੀ ਝੋਟੀ ਆ ਵੀਰਿਓ। ਤਾਂ ਵੇਖੋ ਵੀਰਿਓ, ਲੇਵਾ ਲੂਵਾ ਚੰਗਾ ਸਾਫ਼ ਲੱਗਿਆ, ਕੱਦ ਕਾਠ ਵੀ ਸੋਹਣਾ। ਤਾਂ ਬਾਕੀ ਕਿਵੇਂ ਵੀਰ ਨੇ ਦੱਸਿਆ, ਥੋੜੀ ਸਾਂਭ ਕਰ ਲੂ ਕੋਈ ਵੀਰਾਂ ਦਾ ਦੁੱਧ ਚੰਗਾ ਭਰ ਜੂ ਵੀਰਿਓ। ਥੋੜੀ ਸੇਵਾ ਘੱਟ ਕੀਤੀ ਹੈ ਕਿਸੇ ਵੀਰੇ ਨੇ। ਤਾਂ ਲੇਵੇ ਲੂਵੇ ਦੀ ਸਾਫ ਆ, ਥਣ ਵੀ ਕੁਆਲਿਟੀ ਦਾ ਚੰਗਾ ਲੱਗਿਆ, ਕੱਦ ਕਾਠ ਵਾਲੀ ਆ ਜੀ। ਵੇਖੋ ਵੀਰੋ, ਲਾਗੇ ਤੋਂ ਚੈੱਕ ਕਰ ਲਓ ਲੇਵੇ ਦੀਆਂ ਸਫਾਈਆਂ, ਬਹੁਤ ਜ਼ਿਆਦਾ ਚੰਗੀ ਝੋਟੀ ਆ ਜੀ। ਠੀਕ ਹੈ ਜੀ।
ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਝੋਟੀ ਦੇ ਦੇਣੀ ਹੈ ਇਹ?
ਮੁੱਲ ਤਾਂ ਲੱਖ ਦੀ ਵੇਖ ਵਾਲੀ ਪਰ ਕਰ ਲਾਂਗੇ ਸ਼ਾਇਦ ਹੀ ਆਪਾਂ ਦੇ ਦਾਂਗੇ।
ਹਾਂ, ਝੋਟੀ ਦਾ ਟੋਕਣਾ ਭਾਈ ਹਨਾ, ਉੜਦੀਆਂ ਵਾਲਾ ਹੀ।
ਤੋਕੜਾਂ ਦੇ ਭਾਅ ਲਵਾਂਗੇ। ਹਾਂਜੀ ਹਾਂਜੀ।
ਕਿੰਨੇ ਦੀ ਹੋ ਜੂ ਵੀਰ ਜੀ ਇਹ?
ਸੱਤਰ ਦੀ ਦੇ ਦਾਂਗੇ, ਬਹੁਤੇ ਮੰਗਣਾ।
ਸੱਤਰ ਦੀ
ਹਾਂਜੀ।
ਹੋ ਜੂ ਮਾਨ ਤਨ ਵਿੱਚੋਂ ਵੀਰੇ?
ਹਾਂਜੀ, ਕਰ ਦਾਂਗੇ ਵੀਰ ਜੀ।
ਆਪ ਹੀ ਕਰਦੇ ਹੋ, ਰੇਟ ਤੁਹਾਡਾ ਠੀਕ ਹੈ, ਜਾਇਜ਼ ਆ।
ਹਾਂਜੀ, ਚਲੋ ਤੁਸੀਂ ਦੱਸ ਦਿਓ, ਕੋਈ ਨਹੀਂ ਫਿਰ ਕੀ ਹੈ।
ਤੁਸੀਂ ਦੱਸ ਦਿਓ।
ਆ ਚੰਗੀ ਝੋਟੀ, ਚਲੋ ਕਿਹੜਾ ਵੀਰਾ ਸਾਂਭ ਲੂਗਾ ਟੁੱਕੀ ਦਾ, ਫਿਰ ਚੰਗਾ ਮੁੱਲ ਪਾਉਣ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਵੱਡੀ ਝੋਟੀ ਆ ਵੀਰੇ, ਕੱਦ ਕਾਠ ਵਾਲੀ ਆ।
ਹਾਂਜੀ।
ਤਿੰਨ ਛੱਡ ਦਈਏ ਵੀਰ ਜੀ ਸਤਾਹਠ ਹਜ਼ਾਰ ਦੀ,
ਹਾਂ ਨਾ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਦੀ, ਦੋ ਹੋਰ ਛੱਡ ਦਿਓ ਤਰੇਹਠ ਹਜ਼ਾਰ ਦੀ।
ਹਾਂਜੀ। ਤਾਂ ਦੇ ਦਾਂਗੇ, ਕੋਈ ਨਹੀਂ। ਹਾਂਜੀ।
ਠੀਕ ਹੈ ਜੀ। ਵੇਖੋ ਵੀਰੇ, ਹਰਿਆਣੇ ਦੀ ਨਹੀਂ, ਚੰਗੀ ਝੋਟੀ ਆ, ਤਰੇਹਠ ਹਜ਼ਾਰ ਦੀ ਤਿਆਰ ਹੋ ਗਿਆ ਹੈਗੀ ਆ ਜੀ।
ਆ ਦੇਣੀ ਨਹੀਂ ਕਿਸੇ ਨੇ ਲੁਧਿਆਣੇ ਦੀ ਝੋਟੀ। ਹਾਂਜੀ, ਲੱਖ ਡੇਢ, ਹਾਂਜੀ, ਡੇਢ ਲੱਖ ਦੀ ਤਿਆਰ ਹੋ ਗਏ। ਹਾਂਜੀ।
ਤਾਂ ਵੇਖੋ ਵੀਰੇ, ਚੰਗੀ ਝੋਟੀ ਆ, ਤਰੇਹਠ ਹਜ਼ਾਰ ਦੀ ਹੋ ਜੂ। ਤਾਂ ਝੋਟੀਆਂ ਇਹਨਾਂ ਦਾ ਵੀ ਰੇਟ ਵੀਰ ਨੇ ਜਾਇਜ਼ ਕੀਤਾ। ਇਹ ਵੀ ਸੋਹਣੀਆਂ, ਥਣ ਥੁਣ ਐਨ ਚੰਗੇ ਲੱਗੇ ਆ। ਤਾਂ ਰੇਟ ਨੋਰਮਲ ਆ, ਫੋਨ ਜ਼ਰੂਰ ਲਾ ਲਿਓ। ਇਹ ਵੀ ਇਹ ਵੀ ਮੈਂ ਕਿਹਾ ਪੈਂਹਠ ਦੀ ਕਿਹਾ ਤੁਸੀਂ ਹਨਾ?
ਹਾਂਜੀ, ਪੈਣ ਦੀ।
ਪੈਂਹਠ ਹਜ਼ਾਰ ਦੀ ਆ, ਤਰੇਹਠ ਹਜ਼ਾਰ ਦੀ ਆ, ਨੋਰਮਲ ਰੇਟ ਆ ਵੀਰਿਓ, ਫੋਨ ਤੁਸੀਂ ਲਾ ਲੈਣਾ।
ਹਾਂਜੀ।
ਇਹ ਵੀ ਝੋਟੀ ਬਹੁਤ ਚੰਗੀ ਆ, ਅਠੱਤਰ ਹਜ਼ਾਰ ਦੀ।
ਹਾਂਜੀ।
ਠੀਕ ਆ ਜੀ, ਅੱਸੀ ਤੋਂ ਅੰਦਰ ਅੰਦਰ ਹੀ ਆ ਪਸ਼ੂ, ਚੰਗੀਆਂ ਝੋਟੀਆਂ ਕੱਦ ਕਾਠ ਵਾਲੀਆਂ ਨੇ।
ਅੰਦਰ ਹੀ। ਹਾਂਜੀ। ਹਾਂਜੀ।
ਤਾਂ ਰੇਟ ਜਾਇਜ਼ ਆ ਵੀਰਿਓ, ਫੋਨ ਤੁਸੀਂ ਜ਼ਰੂਰ ਲਾ ਲਿਓ। ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚਲਿਓ ਜਿਨ੍ਹਾਂ ਵੀਰਾਂ ਨਹੀਂ ਕੀਤਾ, ਜੋ ਉਹਨਾਂ ਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਪਿੰਡ ਦੱਸ ਦਿਓ ਜ਼ਰੂਰ।
ਪਿੰਡ ਭੋਲੇ ਕੇ ਜੋ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੋ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰ ਜੀ?
ਫੋਨ ਅਠਾਨਵੇਂ ਸੱਤ ਬਿਆਸੀ ਅਠਾਨਵੇਂ ਸੱਤ ਬਿਆਸੀ ਚੁਹੱਤਰ ਜ਼ੀਰੋ ਅਠਤਾਲੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।